ਮਤੀ 3 ਸਤੰਬਰ 2024 ਨੂੰ ਸ਼ਹਿਰ ਦੇ ਵਿੱਚ ਤਿੰਨ ਵਾਰਦਾਤਾਂ ਹੋਈਆਂ ਸੀ ਸਨੇਚਿੰਗ ਦੀਆਂ ਜੋ ਕਿ ਥਾਣਾ ਮੁਕੰਪੁਰਾ ਥਾਣਾ ਮਕਬੂਲਪੁਰਾ ਤੇ ਥਾਣਾ ਸੁਲਤਾਨਵਿੰਡ ਦੇ ਵਿੱਚ ਹੋਈਆਂ ਸੀ ਵੱਖ-ਵੱਖ ਵਾਰਦਾਤਾਂ ਤੇ ਇਹਦੇ ਵਿੱਚ ਦੋ ਮੋਬਾਈਲ ਫੋਨ ਤੇ ਇੱਕ ਸਪਲੈਂਡਰ ਮੋਟਰਸਾਈਕਲ ਆਪਣਾ ਸਨੇਚ ਹੋ ਗਿਆ ਸੀ ਇਹ ਵਾਰਦਾਤਾਂ ਸੰਡੇ ਮਾਰਨਿੰਗ ਹੋਈਆਂ ਸੀ ਤੇ ਤਿੰਨੋਂ ਥਾਣਿਆਂ 'ਚ ਵੱਖ-ਵੱਖ ਮਕਦਮੇ ਦਰਜ ਹੋਏ ਸੀ ਮਕਦਮਾ ਮਕਦਮਾ ਨੰਬਰ 73/24 थाना મોકमपुरਾ ਮਕਦਮਾ ਨੰਬਰ 111/24 ਮਕਬੂਲਪੁਰਾ ਤੇ ਮਕਦਮਾ ਨੰਬਰ 121/24 थाना ਸੁਲਤਾਨਪੁਰ ਤੇ મોਕमपुरਾ ਪੁਲਿਸ ਨੇ ਟੀਮਸ ਬਣਾਈਆਂ ਅੰਡਰ ਦ ਡਾਇਰੈਕਸ਼ਨਸ ਆਫ ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਦਾਰ ਗੁਰਪ੍ਰੀਤ ਸਿੰਘ ਖੁੱਲਰ ਸਾਹਿਬ ਦੇ ਤਹਿਤ ਤੇ ਟੀਮਸ ਬਣਾ ਕੇ ਤੇ ਇਹਨਾਂ ਨੇ ਪੰਜ ਦੋਸ਼ੀ ਗ੍ਰਿਫਤਾਰ ਕੀਤੇ ਆ ਜਿਨ੍ਹਾਂ ਦਾ ਨਾਮ ਹੈ ਸਰਗੰਦੀਪ ਸਿੰਘ, ਗੁਰਜੀਤ ਸਿੰਘ, ਆਸ਼ੀਸ਼, ਅਮਰਿਤ ਤੇ ਦਿਲਪ੍ਰੀਤ ਸਿੰਘ ਇੱਕ ਉਹਨਾਂ ਵਿੱਚੋਂ ਪੰਜਾਂ 'ਚੋਂ ਇੱਕ ਜੁਵਨਾਈਲ ਹੈ ਜਿਹਦਾ ਅਸੀਂ ਨਾਮ ਡਿਸਕਲੋਸ ਨਹੀਂ ਕਰ ਸਕਦੇ ਤੇ ਸਾਨੂੰ ਜੋ ਪਤਾ ਚੱਲਿਆ 6 ਮੈਂਬਰੀ ਗਰੋ ਹੈਗਾ ਜਿਹੜਾ अर्ਲੀ ਮਾਰਨਿੰਗ ਵਾਰ ਦਾ ਤਾਂ ਕਰਦਾ ਸੀ ਸਨੇਚਿੰਗ ਦੀਆਂ ਤੇ ਇੱਕ ਮੁੰਡਾ ਫਰਾਰ ਹੈ ਤੇ ਜਿਹੜਾ ਜੁਵਨਾਈਲ ਹੈ ਉਹਨੂੰ ਅਸੀਂ ਲੁਧਿਆਣੇ ਜੁਵਨਾਈਲ ਹோம் ਭੇਜਤਾ ਹੈ ਬਾਕੀ ਚਾਰਾਂ ਨੂੰ ਅਸੀਂ ਪੁਲਿਸ ਰਿਮਾਂਡ ਤੇ ਲੱਤਿਆ ਤੇ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਦੱਸਿਆ ਇੱਕ ਐਕਟਿਵਾ ਦੋ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਸਾਨੂੰ ਰਿਕਵਰ ਹੋਏ ਹੈ ਉਹ ਚੋਂ ਜਿਹੜਾ ਇੱਕ ਆਪਣਾ ਮੋਟਰਸਾਈਕਲ ਹੈ ਉਹ ਜਿਹੜਾ ਸਨੇਚ ਹੋਇਆ ਸੀ ਉਹ ਵੀ ਹੋ ਗਿਆ ਤਾਂ ਦੋ ਮੋਬਾਈਲ ਫੋਨ ਵੀ ਰਿਕਵਰ ਹੋ ਗਈ ਹੈ ਤੇ ਇੱਕ ਐਕਟਿਵਾ ਤੇ ਇੱਕ ਮੋਟਰਸਾਈਕਲ ਜਿਹੜਾ ਇਹਨਾਂ ਨੇ ਵਾਰਦਾਤ ਦੇ ਵਿੱਚ ਵਰਤਿਆ ਸੀਗਾ ਉਹ ਵੀ ਅਸੀਂ ਰਿਕਵਰ ਕਰ ਲਿਆ ਥੈਂਕ ਯੂ ਇਹ ਬੇਸਿਕਲੀ ਬੀ ਡਿਵੀਜ਼ਨ ਏਰੀਆ ਸੁਲਤਾਨਵਿੰਡ ਏਰੀਆ ਤੇ ਮੁਕੰਪੁਰ ਏਰੀਆ ਤੇ ਬੱਲਾ ਏਰੀਆ ਦੇ ਵਿੱਚ ਇਹ ਜ਼ਿਆਦਾਤਰ ਮਾਰ ਦਾ ਟਕਰਾ ਦੇ ਇਹਦੇ ਜਦ ਸਾਹਮਣੇ ਵਾਤੋਂਾਂ ਵਰਦੇ ਸਮੇਂ ਜੇ ਕੋਈ ਸੀਸੀਟੀਵੀ ਅਸੀਂ ਸਾਰੇ ਸੀਸੀਟੀਵੀ ਕੈਮਰਾਜ਼ ਵਗਰਾਂ ਐਕਸਪਲੋਰ ਕੀਤੇ ਸੀਗੇ ਤੇ ਉਹਦੇ ਵਿੱਚ ਵੀ ਸਾਹਮਣੇ ਆਏ ਜਿਹੜਾ ਜੁਮਨਾਈਲ ਬੱਚਾ ਹੋਊਂਗਾ ਜੁਮਨਾਈਲ ਅੰਡਰ 18 ਹੋ ਗਿਆ ਹਾਂਜੀ ਉਹ ਫੜਦਾ ਸੀ ਜਾਂ ਉਹ ਵੀ ਉਹ ਫੜਦਾ ਸੀ ਕਿੱਥੋਂ ਦੇ ਰਹਿਣ ਵਾਲੇ ਏਸੀ ਕੀ ਰੀਅਦੇ ਰਣਵਲੇ ਸੁਲਤਾਨਵਿੰਦ ਪੀ ਡਿਵੀਜ਼ਨ ਦੇ ਰਣਵਲੇ ਸੀ ਤਾਂ ਸਰਵਾਰਦਾਤਾ ਕਿਦਾਂ ਕਰਦੇ ਸੀਗੇ ਇਹ ਸਾਰੇ ਇਹ अर्ਲੀ ਮਾਰਨਿੰਗ ਕਰਦੇ ਸਕੇ ਵਾਰਦਾਤਾ ਅਰਾਊਂਡ 1:3 2 ਵਜੇ ਸ਼ੁਰੂ ਹੁੰਦੇ ਸੀ ਤੇ 4-5 ਵਜੇ ਤੱਕ ਇਸ ਵੇਰੇ ਵਾਰਦਾਤਾ ਕਰਦੇ ਸੀ ਟਾਰਗੇਟ ਜਿਹੜੇ ਰਾਗੀ ਰਹਿੰਦੇ ਸੀ ਜਾਂ ਕੋਈ ਆਪਣੇ ਕੋਈ ਕੰਮ ਤੇ ਜਾ ਰਹੇ ਆ ਕੋਈ ਕੰਮ ਤੋਂ ਆ ਰਹੇ ਆ ਉਹ ਬੇਸਿਕਲੀ ਜ਼ਿਆਦਾ ਟਾਰਗੇਟ ਕਰਦੇ ਵਾਰਦਾਤਾ ਦਾ ਸਾਰਾ ਇੰਜਾਮ ਦੇ ਚੁੱਕੇ ਆ ਪਹਿਲਾਂ ਹਾਲੇ ਬੇਸਿਕਲੀ ਅਸੀਂ ਜਿਹੜਾ ਸੰਡੇ ਮਾਰਨਿੰਗ ਹੋਈਆਂ ਸੀ ਉਹ ਤਾਂ ਅਸੀਂ ਰਿਕਵਰ ਕਰ ਲਈਆਂ ਤਿੰਨੋਂ ਵਾਰਦਾਤਾ ਤੇ ਅਬ ਹੋਰ ਵੀ ਅਸੀਂ ਇਹਨਾਂ ਦਾ ਪੁਲਿਸ ਮਾਨਡ ਲੱਗਦਾ ਤੇ ਮਾਨਯੋਗ ਅਦਾਲਤ ਨੇ ਦੋ ਦਿਨ ਦਾ ਦਿੱਤਾ ਪੁਲਿਸ ਮਾਨਡ ਤੇ ਅਸੀਂ ਹੁਣ ਜਿਹੜੇ ਦੋ ਬੱਚੇ ਕਰਦੇ ਇਹਨਾਂ ਦੀ ਏ.ਈ. ਸੀ ਹੈ ਇਹਨਾਂ ਦੀ ਬੈਕਗ੍ਰਾਉਂਡ ਕੀ ਹੈ ਥੋੜੀ ਜਿਹੜੇ ਤਾਂ ਫੜੇ ਗਏ ਐ ਦੋ ਹੈਗੇ ਐ 23 24 ਸਾਲ ਦੇ ਤੇ ਦੋ 18 ਸਾਲ ਦੇ ਕਰਦੇ ਕੀ ਸੀ ਇਹ ਇਸ ਤੋਂ ਇਲਾਵਾ